Today is a uh, sorry. Today my blog is in English. Uh, we are celebrating uh, Diwali nights at the street of my village. Then I will speak tutti frutti English. You understand what I will uh, talk to you at this is a night of uh, ਆਪਣੇ uh, Diwali nights. So I will uh, the English English will be uh, opening flow in my in my ਕੀ ਕਹਿੰਦੇ ਹੁੰਦੇ, in my ਢਿੱਡ ਨੂੰ ਕੀ ਕਹਿੰਦੇ ਓਏ ਦੱਸੀ। ਅੱਛਾ, ਮੈਨੂੰ ਨੀ ਪਤਾ। ਉਹ ਅੰਦਰੋਂ ਭਰਾ ਅੰਗਰੇਜ਼ੀ ਦਾ ਫਲੋ ਵਧਿਆ, ਉਹ ਅਸੀਂ ਹੁਣ ਬਲੌਗ ਬਣਾਉਣ ਲੱਗੇ ਆ ਤੇ ਤੁਹਾਨੂੰ ਅੱਗੇ ਜੀ। ਇੱਧਰ ਮੰਜੇ ਡਿੱਠ ਗਏ ਨੇ ਬਾਹਰ, ਦਾ ਚੇਅਰਸ ਐਂਡ ਦਾ ਮੰਜੇ ਨੂੰ ਵੀ ਕਹਿੰਦੇ ਵੀ beds beds small beds small beds dying in the road of our village, our ਭੂਆ, our ਮਾਸੀ and ਚਾਚੀ and ਚਾਚੇਸ and uh, babas of our Gurdwara Sahib. Baba ji, how are you?
Thank you, thank you, bus.
Thank you, thank you. Bus ਬਾਬੇ ਦੀ ਅੰਗਰੇਜ਼ੀ ਮੇਰੇ ਵਰਗੀ ਆ, ਬਾਬੇ ਦੀ ਮੇਰੇ ਵਰਗੀ ਆ।
Thank you, thank you, happy Diwali.
ਆ ਇਧਰ ਦਾ ਬॉयਜ਼ ਆਰ ਕ੍ਰੈਕਰ ਨੂੰ ਕ੍ਰੈਕਰ ਫੋੜਿੰਗ, ਕ੍ਰੈਕਰ ਫੋੜਿੰਗ।
ਇੱਧਰ ਉਹ ਚੱਲਾ ਕਰੈਕ ਡੱਬ ਸਾਈਡ ਹੋਈ ਓ, ਮੋਟਰਸਾਈਕਲ ਵਾਲੇ ਸਾਈਡ।
ਇਧਰ ਮੁੰਡੇ आग लगने लगी है पटाखे को और ये ਰੈਡੀ ਵਨ ਟੂ ਥ੍ਰੀ।
Anti
ਓਏ, ਗਾਲ ਨਹੀਂ ਕੱਢਣੀ ਭਾਈ, ਭਾਈ don't, अपने शब्द वापस लो।
anti anti party ਆ, ਹਮਲਾ ਚੱਲਦਾ ਪਿਆ ਉਧਰ ਨੂੰ।
इधर हमला चल रहा है, अटैक हो रहा है इधर।
ਅਟੈਕ ਹੁੰਦਾ, ਅਟੈਕ।
अब देखते हैं क्या करते हैं ये। Ready one two three, crackles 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 crackles.
side ਹੋ ਜਾਓ, ਸਾਈਡ ਹੋ ਜਾਓ। ਲੱਤ ਨਾ ਮਾਰਦੀ।
ए वो दिखा नहीं सकते भाई जा। Oh, this is very bad.
ਉਹ ਮੋਟਰਸਾਈਕਲ ਤੇ ਕੌਣ ਸੀ?
Oh, this is oh, this guys are getting getting. ਆ ਮੁੰਡੇ ਫੜੋ ਮੁੰਡੇ, ਗੇੜੀ ਤੇ ਗੇੜੀ ਤੇ ਗੇੜੀ ਤੇ ਗੇੜੀ ਤੇ ਗੇੜੀ ਤੇ ਗੇੜੀ ਤੇ ਗੇੜੀ ਤੇ। ਬਲੌਗ ਵਿੱਚ ਮੁੰਡੇ ਫੜੇ ਗਏ, ਇਹ ਗੇੜੀ ਤੇ ਰਾਤ ਨੂੰ ਆਏ ਆ। ਹਾਂਜੀ ਭਾਜੀ, ਆਪਣਾ ਪਿੰਡ ਦੱਸੋ, ਆਪਣਾ ਨਾਮ ਦੱਸੋ।
ਸਾਡਾ ਹੈਗਾ ਜੀ ਪਿੰਡ ਇੱਧਰ ਕਾਲਾ ਬੱਕਰਾ।
ਚੋਈ।
ਕਾਲਾ ਬੱਕਰਾ। ਅੱਛਾ, ਇਹ ਮੁੰਡਾ ਪਾ ਆਪਣਾ ਬਲੌਗ ਅੱਜ ਇੰਗਲਿਸ਼ ਵਿੱਚ ਆ।
ਕਿੱਦਾਂ ਜੱਸਾ ਜੀ? ਸਤਿ ਸ਼੍ਰੀ ਅਕਾਲ ਜੀ। ਹਾਂਜੀ, My name is Alan.
ਇਹ English. Alan, please Diwali say Diwali essay, Diwali essay.
ਹਾਂਜੀ, Diwali ਐਸੇ Diwali is the Indian festival of India.
ਹਾਂ, ਉਹ ਬਸ ਇੰਨੀ ਗਈ ਆ, ਉਹਦੀ ਅੰਗਰੇਜ਼ੀ ਮੁੱਕ ਗਈ। ਓਏ ਉਹ ਉਹ ਗਲਤ ਨਾ ਬੋਲੋ ਯਾਰ। ਉਹ- ਉਹਦੀ ਵੀ ਭਰਾਵਾ ਅੰਗਰੇਜ਼ੀ ਮੁੱਕ ਗਈ ਆ। ਉਹਦਾ ਦੂਜੀ ਟੀਮ ਵੱਲ ਤੁਹਾਨੂੰ ਲੈ ਕੇ ਜਾਣਾ। ਇਧਰੋਂ ਉਹ ਚਲਾਉਂਦੇ ਪਟਾਕੇ, ਉਧਰੋਂ ਉਹ ਚਲਾਉਂਦੇ ਆ। ਓ that's go wrong wrong wrong. ਇਹਨੂੰ ਕੀ ਹੋ ਗਿਆ ਅੱਜ? ਕਹਿਣਾ ਵੀ ਅੱਜ ਦੀਵਾਲੀ ਵਾਲਾ ਜਿਹੜਾ ਚੱਕਰ। ਇੱਧਰ ਆ ਆ ਗਾਇਸ ਗਾਇਸ, ਅੰਗਰੇਜ਼ੀ ਆ ਆ ਮੁੰਡੇ ਨੂੰ ਆਉਂਦੀ ਹੋਣੀ। Do you know Angrezi? A B C ਸੁਣਾ ਦਿਓ, A B C.
IELTS pass, ਸੱਤ band, ਸੱਤ band.
IELTS seven bands in IELTS. This guys, how much your age? Hello.
ਹਾਂ, ਕਰਦਾ ਵਕਤ ਏ ਹਾਏ।
ਡਰ ਗਿਆ, ਡਰ ਗਿਆ, ਡਰ ਗਿਆ, ਡਰ ਗਿਆ। ਹੈਲੋ,
ਹਲੋ, ਲੈਟਰ ਦੇ ਯਾਰ, ਇੱਕ ਮਿੰਟ।
Diwali का ਐਸੇ ਸੁਣਾਓ। What is the essay of Diwali, please?
Diwali is our uh, national uh, festival.
Okay, then again, again lines.
Uh, he knows.
He knows, he knows. ਤੂੰ ਤੂੰ ਨਾ ਕੁਛ ਨੋ ਹੋਈ, ਦੱਸਦਾ ਤੇਰੇ ਭਾਪੇ ਨੂੰ। ਮੈਂ ਕਹਿਣਾ ਇਹਨੂੰ ਨਹੀਂ ਅੰਗਰੇਜ਼ੀ ਆਉਂਦੀ, ਇਹਨੂੰ ਮੈਂ ਕਹਿਣਾ ਟਿਊਸ਼ਨ ਰਖਾ ਇਹਨੂੰ ਅੰਗਰੇਜ਼ੀ ਵਾਲੇ। Young boys of our village are playing with crackers. ਸਹੀ ਹੈ ਅੰਗਰੇਜ਼ੀ? ਗਲਤੀ ਕੋਈ ਆਪ ਹੀ ਕੱਢ ਲਿਓ ਭਰਾ, ਮੁੜ ਕਾਪੀ ਤੇ ਲਿਖੀ ਜਾਓ, ਬਾਅਦ ਚ ਸੋਚ ਲਿਓ ਵੀ ਕੀ ਕਿਹਾ ਸੀ ਮੈਂ। They are flying, ਇਹਨੂੰ ਕੀ ਕਹਿੰਦੇ ਓਏ?
Parachute.
Parachute, parachute in the sky. There is ਅੱਗ ਅੱਗ lying here and it is flying now and go to sky, and then ਹਵਾ is ਨਿਕਲਿੰਗ and uh, it is down slowly slowly in the farm farm yes. ਹਾਂ, how many class do you read in the school?
ਭਾਜੀ ਕਲਾਸਾਂ ਮੈਂ ਕਿ ਪੰਜਵੀਂ ਕੀਤੀ ਦਸ ਵਾਰੀ, ਬਾਅਦ ਦਸਵੀਂ ਕੀਤੀ ਪੰਦਰਾਂ ਵਾਰੀ। ਹੈਪੀ ਦੀਵਾਲੀ ਸਾਰਿਆਂ ਨੂੰ, ਅੱਜ ਦੇ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਦੀ ਰਾਤ ਦੀਆਂ ਭਰਾ, ਦਿਨ ਲੰਘ ਗਿਆ।
ਅੱਜ ਦੇ ਰਾਤ ਦੀਆਂ, ਦਿਨ ਦੀਆਂ ਵੀ, ਰਾਤ ਦੀਆਂ ਵੀ, ਸਾਰਿਆਂ ਨੂੰ ਮੁਬਾਰਕਾਂ।
ਇਹ ਇਕੱਠੀਆਂ ਦੇਤੀਆਂ। ਹਾਂ, ਅ- ਅੰਗਰੇਜ਼ੀ ਚੱਲ ਕੁਛ ਸੁਣਾ ਦੇ, ਅੰਗਰੇਜ਼ੀ ਸੁਣਾ ਦੇ।
ਸਾਰੇ ਜਣੇ ਖੁਸ਼ ਰਹੋ ਆਪਣੀ ਫੈਮਿਲੀ ਦੇ ਵਿੱਚ, ਸਾਰੇ ਜਣੇ Diwali ਮਨਾਓ।
Diwali, do you know the essay of Diwali in English?
Yes ਭਾਜੀ, ਹੈਪੀ ਦੀਵਾਲੀ। ਇਹ ਇਹ ਮੇਰੀ ਗਾਂ ਹੈ, ਇਸ ਦੇ ਚਾਰ ਥਣ ਹਨ, ਇਸ ਦੀ ਇੱਕ ਪੂਛ ਹੈ।
ਲੈ ਦੱਸ ਤੇਰੀ ਤਾਂ।
ਹੈਪੀ ਦੀਵਾਲੀ। ਅਨਾਰ ਚਲਾਓ, ਪਟਾਕੇ ਚਲਾਓ ਤੇ ਦੁੱਧ ਪੀਓ ਗਾਂ ਦਾ।
ਲੋ ਜੀ,
ਭਾਜੀ ਹੈਪੀ ਦੀਵਾਲੀ ਜੀ।
ਹੈਪੀ ਦੀਵਾਲੀ ਹੈਪੀ ਹੈ। Where is your patakas? Patakas not not patakas, not patakas. Okay, this guy not patakas. Uh, there there are the boys, they are the chacha jis and going going to mandir. The guys are, how are you?
Good.
Fine, fine. Do you know A B C?
ਬਹੁਤ ਵਧੀਆ। ਨਹੀਂ ਭਾਜੀ।
No, tutti frutti.
A B C D ਕਿੱਥੇ ਗਈ ਸੀ?
ਫੁੱਲਾਂ ਵਾਲੀ ਟੋਕਰੀ 'ਚ ਵੜ ਗਈ ਸੀ।
ਫੁੱਲਾਂ ਵਾਲੀ ਟੋਕਰੀ। ਹਾਂਜੀ, hello hello guys, come here, come here boy, come here.
Hello ਜੀ, ਹਾਂਜੀ।
Say few words about you. ਇਦਾਂ ਕਹਿੰਦੇ ਹੁੰਦੇ ਭਰਾਵਾ, ਗਲਤੀ ਗੁਲਤੀ ਕੱਢਦੀ ਹੋਇਆ ਆਵੇ।
ਹਾਂ, ਉਹ ਤੇਰਾ ਨਾਂ ਪੁੱਛਿਆ ਆ,
ਸਰ, ਇਹ ਪੜ੍ਹਿਆ ਲਿਖਿਆ ਨੂੰ ਇਹ ਤੋਂ ਲੈ
ਹਾਂ,
ਮੇਰਾ ਨਾਮ ਪੁੱਛਿਆ ਨੇ, ਪੁੱਛ ਲੈ ਕਿਹੜੇ ਡਿਸਟ੍ਰਿਕਟ।
ਤੇਰਾ ਨਾਂ ਪੁੱਛਿਆ, ਨਾਂ ਦੱਸ ਆਪਣਾ ਕੀ ਆ। ਦੀਵਾਲੀ ਤੇ ਅੱਜ ਤੂੰ ਦਾ ਨਾਮ ਦੱਸ ਭਾਈ ਨੂੰ ਕੀ ਆ, ਬਲੌਗ ਬਣ ਰਿਹਾ।
ਦੀਵਾਲੀ ਦੀਆਂ ਸਾਰਿਆਂ ਨੂੰ ਮੁਬਾਰਕਾਂ।
ਤੇ ਸਾਰੇ
Diwali is happy, happy.
Happy.
Happy, happy Diwali is. Boy, the uh, uh, boy of our village say Diwali is happy, happy.
ਦੇਖਿਓ।
Okay, brother, happy Diwali.
Thank you.
Uh, hello. Oh, Limca at the night. Brother, uh, this blog is in English. Say a few words.
ਉਹ ਪੰਜਾਬੀ 'ਚ ਗੱਲ ਕਰ, ਪੰਜਾਬ 'ਚ ਰਹਿਣਾ ਤੂੰ। ਗੋਰੇ ਦਾ ਅੱਗੇ ਕੁੱਟ-ਕੁੱਟ ਭਜਾਏ ਆ, ਤੂੰ ਖੜਾ ਉਹੀ ਕੰਮ ਕਰੀ ਜਾਂਦਾ। ਇੱਕ ਸਾਡੇ ਸੇਠ ਸਾਹਿਬ Monty Mann.
The uh, this uh, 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 brother, do you know this is a night time? Then uh, Gore watching your videos.
ਓ ਯਾਰ, ਪੰਜਾਬੀ 'ਚ ਬੋਲ ਯਾਰ।
What watching your videos? Gora watching your videos.
ਆ ਮੇਰਾ
ਲੰਬੜਦਾਰ Tarsem Singh ਲੰਬੜਦਾਰ।
Uh, uh, uh,
ਉਹ ਨਹੀਂ, ਇਹ ਮੇਰਾ ਭਰਾ ਆ ਵੱਡਾ।
ਇਹ ਲੰਬੜਦਾਰ ਹੈ, ਮੈਂ ਲੋਹਾਰ ਆ, ਆਪਣਾ ਆਪਣਾ ਕੰਮ ਕਰਦਾ, ਮੈਂ ਤੇਰੀ ਗੁੱਲੀ ਕਰਾ।
ਨੇ ਇਹ ਨਹੀਂ, ਮੇਰਾ ਵੱਡਾ ਭਰਾ, ਮੇਰਾ ਵੱਡਾ ਭਰਾ ਹੈ।
our brother is limit out
ਉਧਰ ਤਾਂ ਦੇਖ।
ਵੱਡਾ ਵੱਡਾ ਭਰਾ ਮੇਰਾ, ਉਹ ਵੱਡਾ ਭਰਾ ਆ ਤੂੰ
of. ਏਦਾਂ ਕਹਿੰਦੇ।
ਹਾਂ, ਠੀਕ ਹੈ, ਆਪਾਂ ਬਚਪਨ
ਮੇਰਾ।
ਹਾਂ, ਦੇਖ ਲਓ ਪਿਆਰ
ਹੁਣ ਪਾਪਾ ਦੇਖਦੇ
ਓ
ਕਿੰਨਾ ਆ ਰਿਹਾ
ਆ।
ਮੇਰਾ ਵੱਡਾ ਭਰਾ,
ਦੀਵਾਲੀ ਤੇ ਇਹ ਰਾਤ ਨੂੰ। ਭਾਜੀ, ਆਪਣੇ ਕੀ- ਅਹ ਕਿਹੜੀ ਚੀਜ਼ ਇਦਾਂ ਦੀ ਅੰਦਰ ਚਲ ਗਈ ਹੈ ਜਿਹੜਾ ਇੰਨਾ ਪਿਆਰ ਆ ਰਿਹਾ? ਹੈਲੋ, ਹੈਲੋ ਬ੍ਰਦਰ,
ਐਨ ਮੂੰਹ ਕਰਕੇ ਬੋਲ, ਪਤਾ ਲੱਗਿਆ ਉਹਨੂੰ।
ਬ੍ਰਦਰ, ਕਿਹੜੀ ਚੀਜ਼ ਇਦਾਂ ਦੀ ਜਿਹੜਾ ਇੰਨਾ ਪਿਆਰ ਜਿਹੜਾ ਉੱਭਰਿਆ?
ਬਾਅਦ ਚ
ਉਹ ਮੇਰਾ ਭਰਾ ਹੈ, ਇਹ ਮੇਰਾ ਭਰਾ, ਇਹ ਇੰਨਾ ਪਿਆਰ ਹੈ।
ਮੈਨੂੰ ਥੋੜੇ।
ਹੈਲੋ, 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 ਦੀਵਾਲੀ ਹੈ ਅੱਜ ਦੀਵਾਲੀ। ਓ ਆ ਆ ਗਿਆ ਵੀ ਸ਼ੇਰ।
ਸਾਰਿਆਂ ਨੂੰ ਸਾਰਿਆਂ ਨੂੰ ਹੈਪੀ ਦੀਵਾਲੀ ਸਾਡੇ ਵੱਲੋਂ।
ਅੰ- ਜੇ ਅੰਗ- ਅੰਗਰੇਜ਼ੀ ਚ ਕਹਿਣਾ ਫੇਰ ਕਿੱਦਾਂ ਕਹਿਣਾ?
ਹੈਪੀ ਦੀਵਾਲੀ ਦੀ ਮੁਬਾਰਕਾਂ। ਹਾਂਜੀ।
ਟੁਡੇ ਦੀਵਾਲੀ is happy, ਏਦਾਂ ਕਹਿਣਾ।
Today Diwali happy.
Happy.
ਅਸੀਂ ਇੱਥੇ ਪਟਾਕੇ ਵਜਾਉਣ ਡਏ ਆ।
ਉਹ ਦੇ ਉਹ ਭਰਾਵਾ, ਮੈਂ ਆਦੇ ਮੈਂ ਸਟੀਅਰ ਗਨ ਕਾਦੀ ਕੱਢੀ ਆ, ਉਹ ਅੰਦਰ ਲੁਕੀ ਜਾਂਦੇ ਆ ਉਹਦੇ। ਉਹ ਗੋਲੀਆਂ ਤੋਂ ਡਰਦੇ ਆ। ਕਾਹ ਦੇਖੀ, ਆ ਦੇਖੀ ਗੋਲੀ ਆ ਗਈ। ਨਹੀਂ, ਇਹ ਨਹੀਂ ਡਰਿਆ ਓਏ, ਇਹ ਨਹੀਂ ਡਰਿਆ ਉਹਦੇ। ਹਾਂਜੀ, ਹੈਪੀ ਦੀਵਾਲੀ ਭਾਈ। ਚਿਹਰੇ ਹਨੇਰਾ ਆ, ਕਲੀਅਰ ਨਹੀਂ ਆਉਂਦੇ। ਦੀਵਾਲੀ is happy. ਉਹਦੇ ਲੋ ਕੋਠਿਆਂ ਤੋਂ ਵੀ ਦੀਵਾਲੀ ਹੈਪੀ ਹੋ ਰਹੀ ਆ ਜੀ।
ਯਾਰ, ਐਕਸਪੈਰੀਮੈਂਟ ਕਰਦਾ।
ਓਕੇ।